ਬਹਿ ਗਿਆ ਮੰਡੀ ਦੇ ਵਿੱਚ ਜਾ ਕੇ, ਨਾ ਵੇਖੀ ਘਰੇ ਦੀਵਾਲੀ ਆ ਕੇ। ਬਹਿ ਗਿਆ ਮੰਡੀ ਦੇ ਵਿੱਚ ਜਾ ਕੇ, ਨਾ ਵੇਖੀ ਘਰੇ ਦੀਵਾਲੀ ਆ ਕੇ। ਹੋ ਕਿੱਥੇ ਗਿਆ ਸਾਡਾ ਡੈਡੀ, ਹੋ ਕਿੱਥੇ ਗਿਆ ਸਾਡਾ ਡੈਡੀ, ਪੁੱਛਦੇ ਫਿਰਨ ਨਿਆਣੇ ਵੇ। ਤੇਰੇ ਪੰਦਰਾਂ ਦਿਨ ਮੰਡੀ ਵਿੱਚ ਕਿਉਂ ਨਹੀਂ ਵਿਕਦੇ ਦਾਣੇ ਵੇ? ਤੇਰੇ ਪੰਦਰਾਂ ਦਿਨ ਨਹੀਂ ਮੰਡੀ ਵਿੱਚ ਕਿਉਂ ਵਿਕਦੇ ਦਾਣੇ ਵੇ?
ਓਏ ਇੱਥੇ ਬਾਰ ਦਾ ਨਾ ਪਿਆ ਮੁੱਕਿਆ ਨੀ, ਪਹਿਲਾ ਮਾਲ ਗਿਆ ਨੀ ਚੁੱਕਿਆ। ਇੱਥੇ ਬਾਰ ਦਾ ਨਾ ਪਿਆ ਮੁੱਕਿਆ ਨੀ, ਪਹਿਲਾ ਮਾਲ ਗਿਆ ਨੀ ਚੁੱਕਿਆ। ਝੋਨਾ ਘੱਟ ਰੇਟ ਤੇ ਲੈਂਦੇ, ਝੋਨਾ ਘੱਟ ਰੇਟ ਤੇ ਵਿਕਦਾ ਨੀ, ਫਿਰਦੇ ਰਲੇ ਵਪਾਰੀ ਨੀ। ਫੇਲ ਹੋ ਗਿਆ ਲੱਗਦਾ ਏ ਸਿਸਟਮ ਸਰਕਾਰੀ ਨੀ। ਹੁਣ ਫੇਲ ਹੋ ਗਿਆ ਲੱਗਦਾ ਏ ਸਿਸਟਮ ਸਰਕਾਰੀ ਨੀ।
ਅੱਗ ਪਰਾਈ ਨੂੰ ਨੀ ਲਾਉਣੀ, ਨਮਕ ਨੂਣ ਬਣਾ ਦਿੱਤਾ। ਅੱਗ ਪਰਾਈ ਨੂੰ ਨੀ ਲਾਉਣੀ, ਨਮਕ ਨੂਣ ਬਣਾ ਦਿੱਤਾ। ਰੈੱਡ ਐਂਟਰੀ ਹੋ ਜਾਣੀ, ਥਾਂ ਥਾਂ ਲਿਖ ਕੇ ਲਾ ਦਿੱਤਾ। ਰੈੱਡ ਐਂਟਰੀ ਹੋ ਜਾਣੀ, ਥਾਂ ਥਾਂ ਲਿਖ ਕੇ ਲਾ ਦਿੱਤਾ। ਹੋ ਕੱਢਣ ਕਿਸਾਨਾਂ ਦੇ ਨਾਲ ਲੱਗਦਾ ਵੈਰ ਪੁਰਾਣੇ ਵੇ, ਹੋ ਲੱਗਦਾ ਵੈਰ ਪੁਰਾਣੇ ਵੇ। ਤੇਰੇ ਪੰਦਰਾਂ ਦਿਨ ਮੰਡੀ ਵਿੱਚ ਕਿਉਂ ਨਹੀਂ ਵਿਕਦੇ ਦਾਣੇ ਵੇ? ਤੇਰੇ ਪੰਦਰਾਂ ਦਿਨ ਮੰਡੀ ਵਿੱਚ ਕਿਉਂ ਨਹੀਂ ਵਿਕਦੇ ਦਾਣੇ ਵੇ?
ਉਹ ਚੱਕੀ ਫਿਰਨ ਮਸ਼ੀਨਾਂ ਸਾਲਾ ਵੋਚਰ ਸੈੱਟ ਨਹੀਂ ਆਉਂਦਾ ਨੀ। ਚੱਕੀ ਫਿਰਨ ਮਸ਼ੀਨਾਂ ਸਾਲਾ ਵੋਚਰ ਸੈੱਟ ਨਹੀਂ ਆਉਂਦਾ। ਬਿਨਾ ਕਮਿਸ਼ਨ ਇੰਸਪੈਕਟਰ ਬੋਲੀ ਵੀ ਨਹੀਂ ਲਾਉਂਦਾ ਨੀ। ਬਿਨਾ ਕਮਿਸ਼ਨ ਇੰਸਪੈਕਟਰ ਬੋਲੀ ਵੀ ਨਹੀਂ ਲਾਉਂਦਾ। ਉਹ ਨਾਲ ਸੈਲਰਾਂ ਵਾਲੇ ਫਿਰਦੇ ਰਲੇ ਦਕਾਰੀ ਨੀ। ਨੀ ਨਾਲ ਸੈਲਰਾਂ ਵਾਲਿਆਂ ਦੇ ਫਿਰਦੇ ਰਲੇ ਦਕਾਰੀ ਨੀ। ਫੇਲ ਹੋ ਗਿਆ ਲੱਗਦਾ ਏ ਸਿਸਟਮ ਸਰਕਾਰੀ ਨੀ। ਹੁਣ ਫੇਲ ਹੋ ਗਿਆ ਲੱਗਦਾ ਏ ਸਿਸਟਮ ਸਰਕਾਰੀ ਨੀ।
ਥਾਂ ਥਾਂ ਧਰਨੇ ਲੱਗੇ, ਗੱਲ ਤਾਂ ਫੇਰ ਵੀ ਨਹੀਂ ਇਹ ਸੁਣਦੇ। ਕਿਉਂ ਨਹੀਂ ਹੱਕ ਵਿੱਚ ਖੜਦੇ ਲੀਡਰ ਜਿਹੜੇ ਆਪਾਂ ਚੁਣਦੇ? ਕਿਉਂ ਨਹੀਂ ਹੱਕ ਵਿੱਚ ਖੜਦੇ ਲੀਡਰ ਜਿਹੜੇ ਆਪਾਂ ਚੁਣਦੇ? ਜੇ ਸੱਚ ਬੋਲਦਾ ਮੇਵਾ, ਚੱਕ ਫੜਾਉਂਦੇ ਥਾਣੇ ਵੇ, ਹੋ ਚੱਕ ਫੜਾਉਂਦੇ ਥਾਣੇ ਵੇ। ਤੇਰੇ ਪੰਦਰਾਂ ਦਿਨ ਮੰਡੀ ਵਿੱਚ ਕਿਉਂ ਨਹੀਂ ਵਿਕਦੇ ਦਾਣੇ ਵੇ? ਤੇਰੇ ਪੰਦਰਾਂ ਦਿਨ ਨਹੀਂ ਮੰਡੀ ਵਿੱਚ ਕਿਉਂ ਵਿਕਦੇ ਦਾਣੇ ਵੇ?
ਆਓ ਇੱਕ ਦੂਜੇ ਨੂੰ ਦੋਸ਼ ਦਿੰਦੀਆਂ ਦੋਵੇਂ ਹੀ ਸਰਕਾਰਾਂ ਨੀ। ਇੱਕ ਦੂਜੇ ਨੂੰ ਦੋਸ਼ ਦਿੰਦੀਆਂ ਦੋਵੇਂ ਹੀ ਸਰਕਾਰਾਂ। ਉਹ ਮੰਡੀ ਦੇ ਵਿੱਚ ਰੁਲਣ ਵਿਚਾਰੇ ਕੋਈ ਨਹੀਂ ਲੈਂਦਾ ਸਾਰਾਂ। ਆ ਮੰਡੀ ਦੇ ਵਿੱਚ ਰੁਲਣ ਵਿਚਾਰੇ ਕੋਈ ਨਹੀਂ ਲੈਂਦਾ ਸਾਰਾਂ। ਓ ਮੇਵੇ ਦੁੱਲੇ ਵਾਲੀਏ ਦੀ ਤਾਂ ਕਿਸਮਤ ਮਾੜੀ ਨੀ। ਓ ਮੇਵੇ ਦੁੱਲੇ ਵਾਲੀਏ ਦੀ ਤਾਂ ਕਿਸਮਤ ਹਾਰੀ ਨੀ। ਫੇਲ ਹੋ ਗਿਆ ਲੱਗਦਾ ਏ ਸਿਸਟਮ ਸਰਕਾਰੀ ਨੀ।
ਤੇਰੇ ਪੰਦਰਾਂ ਦਿਨ ਨੀ ਮੰਡੀ ਵਿੱਚ ਕਿਉਂ ਵਿਕਦੇ ਦਾਣੇ ਵੇ?
ਓ ਫੇਲ ਹੋ ਗਿਆ ਲੱਗਦਾ ਏ ਸਿਸਟਮ ਸਰਕਾਰੀ ਨੀ।
ਤੇਰੇ ਪੰਦਰਾਂ ਦਿਨ ਮੰਡੀ ਵਿੱਚ ਕਿਉਂ ਨਹੀਂ ਵਿਕਦੇ ਦਾਣੇ ਵੇ?